ਅੱਜ ਅਸੀਂ ਬਣਾਵਾਂਗੇ ਗੋਭੀ, ਗਾਜਰ, ਮਟਰ ਦੀ ਅਲੱਗ ਤਰੀਕੇ ਦੀ ਸਬਜ਼ੀ। ਹਰ ਘਰ ਦੇ ਵਿੱਚ ਹਫਤੇ ਦੇ ਵਿੱਚ ਦੋ ਵਾਰ ਗੋਭੀ ਦੀ ਸਬਜ਼ੀ ਜਿਹੜੀ ਹੈ ਬਣ ਹੀ ਜਾਂਦੀ ਆ, ਪਰ ਜੇਕਰ ਇੱਕੋ ਤਰੀਕੇ ਦੀ ਗੋਭੀ ਦੀ ਸਬਜ਼ੀ ਆਪਾਂ ਖਾਂਦੇ ਹਾਂ ਤੇ ਬੋਰ ਹੋ ਜਾਂਦੇ ਹਾਂ। ਇੱਕ ਵਾਰ ਤੁਸੀਂ ਮੇਰੇ ਇਸ ਦੱਸੇ ਹੋਏ ਤਰੀਕੇ ਦੇ ਨਾਲ ਇਹ ਵਾਲੀ ਗੋਭੀ ਦੀ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਹੀ ਪਸੰਦ ਆਏਗੀ। ਤੇ ਜੇਕਰ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤੇ ਪਲੀਜ਼ ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਆਓ ਫਿਰ ਬਣਾਉਂਦੇ ਹਾਂ ਗੋਭੀ ਦੀ ਸਬਜ਼ੀ। ਗੋਭੀ ਦੀ ਸਬਜ਼ੀ ਬਣਾਉਣ ਦੇ ਲਈ ਮੈਂ ਇੱਕ ਵੱਡੇ ਸਾਈਜ਼ ਦਾ ਗੋਭੀ ਦਾ ਫੁੱਲ ਲਿਆ ਸੀ, ਜਿਹਨੂੰ ਮੈਂ ਬਰੀਕ ਬਰੀਕ ਟੁਕੜਿਆਂ ਦੇ ਵਿੱਚ ਕੱਟ ਕੀਤਾ ਹੋਇਆ। ਤੁਸੀਂ ਦੇਖ ਸਕਦੇ ਹੋ ਪਲੇਟ ਦੇ ਵਿੱਚ ਇਹਨੂੰ ਮੈਂ ਪਾਇਆ ਹੋਇਆ। ਇੱਕ ਫੁੱਲ ਰੱਖਿਆ ਸੀ ਮੈਂ ਤੁਹਾਨੂੰ ਦਿਖਾਉਣ ਦੇ ਲਈ ਕਿ ਇਹਨੂੰ ਆਪਾਂ ਕਿੱਦਾਂ ਕੱਟ ਕੇ ਤਿਆਰ ਕਰਨਾ। ਇੱਕ ਹੀ ਮੈਂ ਗਾਜਰ ਲਈ ਸੀ, ਇਹਨੂੰ ਵੀ ਮੈਂ ਬਰੀਕ ਬਰੀਕ ਟੁਕੜਿਆਂ ਦੇ ਵਿੱਚ ਕੱਟ ਕੀਤਾ ਹੈ। ਤੇ ਇੱਕ ਕੌਲੀ ਮੈਂ ਲਏ ਆ ਹਰੇ ਮਟਰ। ਜਿਹੜੀ ਗੋਭੀ ਦਾ ਫੁੱਲ ਮੈਂ ਇੱਕ ਰੱਖਿਆ ਹੋਇਆ ਕੱਟਣ ਵਾਸਤੇ, ਇਹ ਮੈਂ ਤੁਹਾਨੂੰ ਦਿਖਾਨੀ ਹਾਂ। ਕੁਝ ਇਸ ਤਰ੍ਹਾਂ ਦੇ ਨਾਲ ਇਹਨੂੰ ਆਪਾਂ ਕੱਟ ਕੇ ਤਿਆਰ ਕਰਨਾ। ਤੁਸੀਂ ਇਹਨੂੰ ਕੱਦੂਕਸ ਵੀ ਕਰਕੇ ਲੈ ਸਕਦੇ, ਪਰ ਕੱਦੂਕਸ ਕਰਨਾ ਕੀ ਹੋਏਗਾ ਕਿ ਇੱਕਦਮ ਬਰੀਕ ਇਹ ਗੋਭੀ ਦਾ ਜਿਹੜਾ ਫੁੱਲ ਹੋ ਜਾਏਗਾ, ਤੇ ਬਰੀਕ ਸਾਨੂੰ ਬਿਲਕੁਲ ਨਹੀਂ ਚਾਹੀਦਾ, ਨਹੀਂ ਤਾਂ ਫਿਰ ਉਹ ਘੇਪਾ ਹੋ ਜਾਂਦਾ ਜਦੋਂ ਇਹਨੂੰ ਆਪਾਂ ਬਣਾਈਏ। ਇਹਨੂੰ ਆਪਾਂ ਕੱਟ ਕੇ ਯੂਜ਼ ਕਰਨਾ ਹੈ ਕੁਛ ਇਸ ਤਰ੍ਹਾਂ ਦੇ ਨਾਲ। ਜਿਹੜੇ ਇਹਦੇ ਟੰਡਲ ਹੈ, ਇਹਨੂੰ ਵੀ ਆਪਾਂ ਵੇਸਟ ਨਹੀਂ ਕਰਨਾ, ਇਹ ਵੀ ਆਪਾਂ ਇਹਦੇ ਵਿੱਚ ਹੀ ਪਾ ਦੇਣੇ ਆ। ਤੇ ਹੁਣ ਚੱਲਦੇ ਆਪਾਂ ਗੈਸ ਵੱਲ। ਗੈਸ ਦੇ ਉੱਤੇ ਕੜਾਹੀ ਰੱਖੀ ਹੈ ਤੇ ਇਹਦੇ ਵਿੱਚ ਪਾਵਾਂਗੇ ਸਰ੍ਹੋਂ ਦਾ ਤੇਲ। ਇਹ ਸਬਜ਼ੀ ਤੁਸੀਂ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਬਣਾਇਓ, ਇਹਦੇ ਨਾਲ ਇਹ ਕਰਾਰੀ ਬਣ ਕੇ ਤਿਆਰ ਹੁੰਦੀ ਹੈ। ਤੇ ਮੈਂ ਤਾਂ ਹਮੇਸ਼ਾ ਘਰ ਦੇ ਵਿੱਚ ਸਰ੍ਹੋਂ ਦਾ ਤੇਲ ਹੀ ਯੂਜ਼ ਕਰਨੀ ਹੈ ਹਰ ਸਬਜ਼ੀ ਜਾਂ ਦਾਲ ਦੇ ਵਿੱਚ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਗਰਮ ਕਰ ਲਿਆ ਤੇ ਇਹਦੇ ਵਿੱਚ ਪਾਵਾਂਗੇ ਅੱਧਾ ਕੁ ਚਮਚ ਜੀਰਾ। ਜੇਕਰ ਤੁਹਾਡੇ ਕੋਲ ਸਰ੍ਹੋਂ ਦਾ ਤੇਲ ਨਹੀਂ ਹੈ, ਤੁਸੀਂ ਜਿਹੜਾ ਕੁਕਿੰਗ ਆਇਲ ਖਾਂਦੇ ਹੋ ਉਹੀ ਤੁਸੀਂ ਪਾ ਲਿਓ। ਜੀਰਾ ਚੰਗੀ ਤਰ੍ਹਾਂ ਫਰਾਈ ਹੋ ਗਿਆ ਤੇ ਫਿਰ ਇਹਦੇ ਵਿੱਚ ਪਾਇਆ ਮੈਂ ਅਦਰਕ ਤੇ ਲਸਣ। ਲਸਣ ਜਿਹੜਾ ਇੱਕ ਵੱਡੇ ਵਾਲਾ ਚਮਚ ਜਿਹੜਾ ਬਰੀਕ ਬਰੀਕ ਕੱਟਿਆ ਹੋਇਆ ਮੈਂ ਲੈ ਲਿਆ ਤੇ ਇੱਕ ਹੀ ਚਮਚ ਅਦਰਕ ਲਿਆ। ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ। ਜਦੋਂ ਇਹ ਦੋਨੇ ਚੀਜ਼ਾਂ ਚੰਗੀ ਤਰ੍ਹਾਂ ਫਰਾਈ ਹੋ ਜਾਣਗੀਆਂ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਬਰੀਕ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਮੈਂ ਚਾਰ ਹਰੀਆਂ ਮਿਰਚਾਂ ਇਹਦੇ ਵਿੱਚ ਪਾ ਰਹੀ ਹਾਂ, ਤੁਸੀਂ ਜਿੰਨਾ ਤਿੱਖਾ ਖਾਣਾ ਪਸੰਦ ਕਰਦੇ ਹੋ ਓਨੀਆਂ ਪਾ ਲਿਓ। ਇਹ ਤੜਕੇ ਦੇ ਵਿੱਚ ਭੁੱਜ ਜਾਣਗੀਆਂ ਤੇ ਇਹਦਾ ਜਿਹੜਾ ਸਮੋਕੀ ਫਲੇਵਰ ਹੈ ਨਾ, ਭੁੱਜਿਆ ਹੋਇਆ ਫਲੇਵਰ ਹੈ ਨਾ, ਸਬਜ਼ੀ ਦੇ ਵਿੱਚ ਬਹੁਤ ਹੀ ਵਧੀਆ ਆਉਂਦਾ। ਇਸ ਕਾਰਨ ਤੜਕੇ ਦੇ ਵਿੱਚ ਹੀ ਹਰੀਆਂ ਮਿਰਚਾਂ ਜਿਹੜੀਆਂ ਪਾਣੀਆਂ। ਹੁਣ ਹਰੀਆਂ ਮਿਰਚਾਂ ਜਿਹੜੀਆਂ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਭੁੰਨ ਲਿਆ ਤੇ ਇਹਦੇ ਵਿੱਚ ਪਾਵਾਂਗੇ ਇੱਕ ਵੱਡੇ ਸਾਈਜ਼ ਦਾ ਪਿਆਜ਼ ਬਰੀਕ ਬਰੀਕ ਕੱਟਿਆ ਹੋਇਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਣਾ ਜਦੋਂ ਤੱਕ ਇਹਦਾ ਕਲਰ ਜਿਹੜਾ ਚੇਂਜ ਨਹੀਂ ਹੋ ਜਾਂਦਾ। ਤੜਕਾ ਚੰਗੀ ਤਰ੍ਹਾਂ ਦੇ ਨਾਲ ਆਪਾਂ ਜਿਹੜਾ ਸਾਰਾ ਭੁੰਨਣਾ ਹੈ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਨੂੰ ਮੇਰੀ ਵੀਡੀਓਜ਼ ਕਿੱਦਾਂ ਲੱਗਦੀ ਹੈ ਇਹ ਵੀ ਜ਼ਰੂਰ ਦੱਸਿਆ ਕਰੋ। ਵੀਡੀਓ ਤਾਂ ਤੁਸੀਂ ਸਾਰੀ ਦੇਖਦੇ ਹੋ ਪਰ ਲਾਈਕ ਕੀਤੇ ਬਗੈਰ ਚਲੇ ਜਾਂਦੇ ਹੋ, ਤੇ ਪਲੀਜ਼ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਆ ਕਰੋ। ਪਿਆਜ਼ ਜਿਹੜਾ ਹੈ ਭੁੱਜ ਗਿਆ, ਫਰਾਈ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲਾ। ਅੱਧਾ ਚਮਚ ਪਾਵਾਂਗੇ ਧਨੀਆ ਪਾਊਡਰ, ਅੱਧਾ ਕੁ ਚਮਚ ਨਾਲੋਂ ਘੱਟ ਮੈਂ ਪਾ ਰਹੀ ਹਾਂ ਇਹਦੇ ਵਿੱਚ ਹਲਦੀ ਪਾਊਡਰ, ਇੱਕ ਚਮਚ ਇੱਕ ਚੌਥਾਈ ਚਮਚ ਪਾਵਾਂਗੇ ਇਹਦੇ ਵਿੱਚ ਗਰਮ ਮਸਾਲਾ, ਅੱਧਾ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ। ਬਸ ਇੰਨੇ ਹੀ ਮਸਾਲੇ ਆਪਾਂ ਇਹਦੇ ਵਿੱਚ ਪਾਣੇ ਆ ਤੇ ਇਹਨਾਂ ਨੂੰ ਆਪਾਂ ਦਸ ਕੁ ਸਕਿੰਟ ਲਈ ਜਿਹੜਾ ਆ ਭੁੰਨ ਲੈਣਾ ਆ ਤੜਕੇ ਦੇ ਵਿੱਚ। ਤੇ ਜਦੋਂ ਤੜਕਾ ਸਾਡਾ ਭੁੱਜ ਜਾਏਗਾ, ਮਸਾਲੇ ਸਾਡੇ ਭੁੱਜ ਜਾਣਗੇ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣੇ ਹਰੇ ਮਟਰ। ਹਰੇ ਮਟਰ ਨੂੰ ਆਪਾਂ ਤੜਕੇ ਦੇ ਵਿੱਚ ਮਿਕਸ ਕਰਨਾ ਹੈ। ਇੱਥੇ ਮੈਂ ਨਮਕ ਪਾਣਾ ਭੁੱਲ ਗਈ ਸੀ ਤੇ ਹੁਣ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ ਸਵਾਦ ਅਨੁਸਾਰ। ਮੈਂ ਪੌਣਾ ਕੁ ਚਮਚ ਨਮਕ ਦਾ ਜਿਹੜਾ ਹੈ ਪਾ ਰਹੀ ਹਾਂ ਸਾਰੀ ਸਬਜ਼ੀ ਦੇ ਹਿਸਾਬ ਨਾਲ।
ਤੇ ਮਟਰਾਂ ਨੂੰ ਆਪਾਂ ਇੱਕ ਮਿੰਟ ਲਈ ਤੜਕੇ ਦੇ ਵਿੱਚ ਪਕਾ ਲੈਣਾ। ਮਟਰ ਜਿਹੜੇ ਆ ਲੇਟ ਗਲਦੇ, ਇਸ ਕਾਰਨ ਇਹਨਾਂ ਨੂੰ ਪਹਿਲੇ ਤੜਕੇ ਦੇ ਵਿੱਚ ਪਾਉਣਾ ਤੇ ਇਹਨੂੰ ਇੱਕ ਦੋ ਮਿੰਟ ਲਈ ਤੁਸੀਂ ਤੜਕੇ ਦੇ ਵਿੱਚ ਭੁੰਨ ਲੈਣਾ। ਨਮਕ ਪਾ ਕੇ ਮੈਂ ਮਿਕਸ ਕਰ ਦਿੱਤਾ ਤੇ ਹੁਣ ਆਪਾਂ ਜਿਹੜੀਆਂ ਸਬਜ਼ੀਆਂ ਕੱਟ ਕੇ ਰੱਖੀਆਂ ਹੋਈਆਂ, ਗਾਜਰ ਤੇ ਗੋਭੀ, ਆਪਾਂ ਇਹਦੇ ਵਿੱਚ ਪਾ ਦੇਣੀ ਆ। ਗਾਜਰ ਗੋਭੀ ਜਿਹੜੀ ਵੀ ਲੈਣੀ ਹੈ ਤੁਸੀਂ ਬਰੀਕ ਬਰੀਕ ਕੱਟੀ ਹੋਈ ਲੈਣੀ ਹੈ, ਮੋਟੀ ਮੋਟੀ ਨਹੀਂ ਕੱਟਣੀ ਹੈ, ਨਹੀਂ ਤਾਂ ਫਿਰ ਇਹਨੂੰ ਪੱਕਣ ਦੇ ਵਿੱਚ ਟਾਈਮ ਲੱਗੇਗਾ। ਤੇ ਸਾਰੀ ਗੋਭੀ ਤੇ ਗਾਜਰ ਜਿਹੜੀ ਆਪਾਂ ਪਾ ਦਿੰਦੇ ਹਾਂ ਕੜਾਹੀ ਦੇ ਵਿੱਚ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਤੜਕੇ ਦੇ ਵਿੱਚ ਮਿਕਸ ਕਰਨਾ। ਬਹੁਤ ਹੀ ਸਵਾਦ ਇਹ ਗੋਭੀ ਦੀ ਸਬਜ਼ੀ ਜਿਹੜੀ ਹੈ ਬਣ ਕੇ ਤਿਆਰ ਹੁੰਦੀ ਹੈ। ਹਰ ਘਰ ਦੇ ਵਿੱਚ ਹਫਤੇ ਦੇ ਵਿੱਚ ਦੋ ਵਾਰ ਗੋਭੀ ਦੀ ਸਬਜ਼ੀ ਜਿਹੜੀ ਹੈ ਬਣਦੀ ਹੀ ਬਣਦੀ ਹੈ ਤੇ ਅਲੱਗ-ਅਲੱਗ ਤਰੀਕੇ ਦੇ ਨਾਲ ਜੇਕਰ ਇਹ ਬਣਾ ਕੇ ਖਾਧੀ ਜਾਏ ਤਾਂ ਮਜ਼ਾ ਆ ਜਾਂਦਾ ਸਬਜ਼ੀ ਖਾਣ ਦਾ। ਇਹਨੂੰ ਆਪਾਂ ਮਿਕਸ ਕਰ ਲਿਆ ਤੇ ਇਹਨੂੰ ਆਪਾਂ ਢੱਕ ਦੇਵਾਂਗੇ ਸਿਰਫ ਪੰਜ ਮਿੰਟ ਲਈ ਲੋ ਫਲੇਮ ਦੇ ਉੱਤੇ। ਪੰਜ ਮਿੰਟ ਇਹਨੂੰ ਮੈਂ ਲੋ ਫਲੇਮ ਦੇ ਉੱਤੇ ਢੱਕ ਦਿੱਤਾ ਸੀ ਤੇ ਹੁਣ ਇਹਦਾ ਢੱਕਣ ਚੁੱਕ ਕੇ ਇਹਨੂੰ ਆਪਾਂ ਹਿਲਾ ਡੁਲਾ ਦੇਵਾਂਗੇ ਤੇ ਫਿਰ ਤੋਂ ਇਹਨੂੰ ਆਪਾਂ ਢੱਕਾਂਗੇ ਤਿੰਨ ਤੋਂ ਚਾਰ ਮਿੰਟ ਲਈ। ਹੁਣ ਆਪਾਂ ਗੈਸ ਦੀ ਫਲੇਮ ਜਿਹੜੀ ਹੈ ਮੀਡੀਅਮ ਕਰਨੀ ਹੈ। ਤੁਸੀਂ ਦੇਖ ਸਕਦੇ ਹੋ ਗੋਭੀ ਨੇ ਕਿੰਨਾ ਜ਼ਿਆਦਾ ਪਾਣੀ ਛੱਡਿਆ ਹੈ ਤੇ ਪਾਣੀ ਜਿਹੜਾ ਇਹਨੂੰ ਆਪਾਂ ਸਾੜਨਾ ਹੈ ਚੰਗੀ ਤਰ੍ਹਾਂ ਦੇ ਨਾਲ। ਸਬਜ਼ੀ ਜਿਹੜੀ ਇਹਨੂੰ ਆਪਾਂ ਭੁੰਨ ਕੇ ਚੰਗੀ ਤਰ੍ਹਾਂ ਦੇ ਨਾਲ ਬਣਾਉਣਾ ਹੈ ਰਾੜ ਰਾੜ ਕੇ। ਇਹ ਵੀ ਨਾ ਹੋਏ ਕਿ ਇੱਕਦਮ ਚੰਗੀ ਤਰ੍ਹਾਂ ਗਲ ਜੇ ਔਰ ਘੇਪਾ ਬਣ ਜੇ, ਬਸ ਖੜੀ ਖੜੀ ਸਬਜ਼ੀ ਆਪਾਂ ਜਿਹੜੀ ਰੱਖਣੀ ਹੈ। ਚਾਰ ਮਿੰਟ ਮੈਂ ਫਿਰ ਤੋਂ ਇਹਨੂੰ ਢੱਕ ਦਿੱਤਾ ਸੀ। ਇੱਕ ਵਾਰ ਵਿੱਚ ਮੈਂ ਹਿਲਾ ਡੁਲਾ ਦਿੱਤਾ ਸੀ, ਪਹਿਲੇ ਵੀ ਪੰਜ ਮਿੰਟ ਢੱਕਿਆ ਤੇ ਉਹਦੇ ਵਿੱਚ ਮੈਂ ਇੱਕ ਵਾਰ ਹਿਲਾ ਡੁਲਾ ਦਿੱਤਾ ਸੀ ਤੇ ਸਬਜ਼ੀ ਸਾਡੀ ਬਣ ਕੇ ਤਿਆਰ ਹੈ। ਦੇਖੋ ਕਿੰਨੀ ਵਧੀਆ ਸਬਜ਼ੀ ਬਣੀ ਹੈ, ਖੜੀ ਖੜੀ ਇੱਕਦਮ ਸਬਜ਼ੀ ਬਣੀ ਹੈ, ਇੱਕਦਮ ਘੇਪਾ ਜਿਹੜੀ ਸਬਜ਼ੀ ਨਹੀਂ ਹੋਈ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਹਰਾ ਧਨੀਆ ਬਰੀਕ ਬਰੀਕ ਕੱਟਿਆ ਹੋਇਆ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਈ ਹੈ, ਇੱਕਦਮ ਅਲੱਗ ਤਰੀਕੇ ਦੀ ਬਣੀ ਹੋਈ ਇਹ ਸਬਜ਼ੀ ਹੈ ਔਰ ਇਹ ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗੀ। ਗਰਮਾ ਗਰਮ ਸਬਜ਼ੀ ਜਿਹੜੀ ਹੈ ਇਹਨੂੰ ਆਪਾਂ ਸਰਵ ਕਰ ਲੈਂਦੇ ਹਾਂ। ਗੈਸ ਜਿਹੜੀ ਹੈ ਮੈਂ ਬੰਦ ਕਰ ਦਿੱਤੀ ਹੈ। ਦੇਖੋ ਸਬਜ਼ੀ ਦਾ ਕਲਰ ਦੇਖੋ, ਸਬਜ਼ੀ ਦੇਖੋ ਕਿੰਨੀ ਵਧੀਆ ਲੱਗ ਰਹੀ ਹੈ ਦੇਖਣ ਦੇ ਵਿੱਚ ਹੀ। ਤੇ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਇਹਨੂੰ ਆਪਾਂ ਸਰਵ ਕਰ ਲਵਾਂਗੇ ਪਲੇਟ ਦੇ ਵਿੱਚ। ਇਹ ਸਬਜ਼ੀ ਤੁਸੀਂ ਰੋਟੀ ਦੇ ਨਾਲ, ਪਰੌਂਠੇ ਦੇ ਨਾਲ, ਮੱਕੀ ਦੇ ਆਟੇ ਦੀ ਰੋਟੀ ਦੇ ਨਾਲ ਖਾਇਓ, ਜਿੱਦਾਂ ਵੀ ਤੁਹਾਡਾ ਦਿਲ ਕਰਦਾ ਖਾਇਓ ਤੁਸੀਂ, ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੇ ਮੇਰੀ ਇਹ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।